ਜੇ ਤੁਸੀਂ ਲੜਦੇ ਲੜਦੇ
ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ। ਅੱਜ ਆਪਾਂ ਆਏ ਹੋਏ ਆ ਵਿਆਹ ਤੇ। ਅੱਜ ਤੁਹਾਨੂੰ ਆਪਾਂ ਵਿਆਹ ਦੇ ਸ਼ੂਟ ਵਿਖਾਵਾਂਗੇ ਤੇ ਜਿੰਦ ਕੌਰ ਦੇ ਨਖਰੇ ਵਿਖਾਵਾਂਗੇ, ਕੀ ਕਰਦੀ ਹੈ ਵਿਆਹ 'ਚ। ਤੇ ਚਲੋ ਕੰਟੀਨਿਊ ਕਰਦੇ ਹਾਂ ਆਪਾਂ। ਹਾਂਜੀ, ਜਿੰਦ ਆਈ ਹੋਈ ਆ ਵਿਆਹ ਤੇ ਕਹਿੰਦੀ ਮੈਂਗੋ ਖਾਣਾ ਹੈ। ਹਾਂ, ਖਾ ਲਓ। ਦੂਜੇ ਬੱਚਿਆਂ ਵੱਲ ਵੇਖ ਕੇ।
ਜਿੰਦ, ਜਿੰਦ, ਕੀ ਖਾਣਾ?
ਦੱਸੋ। ਅੱਗੇ ਕਾਟਨ ਕੈਂਡੀ ਦਾ ਮੂੰਹ ਲਪੇਟ ਲਿਆ ਸਾਰਾ।
ਕੀ ਖਾਣਾ? ਪੀਲਾ ਨਾ ਖਾ ਜੀ।
ਵੇਖੋ, ਮੂੰਹ ਨਹੀਂ ਚੱਲ ਰਿਹਾ ਹੁਣ, ਇੰਨਾ ਕੁਝ ਖਾ ਲਿਆ ਵਾ।
ਜਿੰਦ।
ਮੈਂਗੋ ਇਹ।
ਚੱਲ ਚੱਲੀਏ, ਉੱਥੇ ਬਹੀਏ ਜਾ ਕੇ। ਜਿੰਦ, ਚਲੋ।
ਆਉਂਦੇ ਪਏ ਪੈਸੇ। ਮੈਂ ਚੁੱਕ ਕੇ ਵੇਟਰਾਂ ਨੂੰ ਫੜਾ ਆਉਣਾ।
ਵੇਖੋ, ਉਹਦੇ ਭੰਗੜਾ ਪੈਣ ਡਿਆ ਵਾ, ਪੈਸੇ ਚੁੱਕ ਕੇ ਲਿਆਉਂਦੀ ਆ, ਕਮਾਈ ਕਰ ਰਹੀ ਆ। ਇਹ ਕੀ ਆ? ਉਹ ਵੇਖੋ, ਜਿੰਦ ਦਾ ਚੌਥਾ ਗੇੜਾ ਵਾ, ਚੌਥਾ ਗੇੜਾ ਵਾ, ਚੌਥਾ ਗੇੜਾ ਵਾ ਇਹਦਾ। ਵੇਖੋ, ਪੈਸੇ ਲਿਆਉਂਦੀ ਇੱਧਰ ਆ ਮੰਮਾ। ਇਹ ਕੀ ਹੋ ਰਿਹਾ ਵਾ?
ਇਹ ਸ਼ਾਮਾਂ ਤੱਕ ਇਹਨੇ 100 100 ਰੁਪਈਆ ਇਕੱਠਾ ਕਰ ਲਿਆ ਵਾ ਸ਼ਾਮਾਂ ਤੱਕ ਇਹਨੇ ਜ਼ਿਆਦਾ।
ਜਿੰਦ ਗਵਾਚ ਗਈ ਆ? ਛੱਡ ਗਈ ਮੰਮਾ? ਛੱਡ ਕੇ ਮੰਮਾ ਬਾਬੇ? ਹਾਂ, ਗਵਾਚ ਗਈ ਤੂੰ? ਗਾਚ ਗਈ ਆ? ਐਵੇਂ ਚੇ ਮਾਰੇਂਗੀ, ਮੇਰੇ ਤੋਂ ਵੀ ਖਾਏਂਗੀ। ਗਾਚ ਗਈ ਜਿੰਦ, ਗਾਚ ਗਈ। ਆਏ ਵੇਟਰਾਂ ਤੋਂ ਛੱਡ ਜੀਏ ਇਹਨੂੰ, ਛੱਡ ਜੀਏ? ਕਿਉਂ? ਕੰਮ ਕਰੀਂ, ਜਾ ਸਿੱਖੀ। ਓਏ, ਚੀਜੀ ਖਾਇਆ ਕਰਨੀ ਆ? ਚੀਜੀ ਕੀ ਖਾਇਆ ਕਰਨੀ ਆ? ਕੀ? ਕਿਹੜੀ ਚੀਜੀ? ਕੀ ਕੈਂਡੀ?
ਨਹੀਂ, ਉਹ ਮੈਂ ਚੀਜੀ।
ਕਿਹੜੀ ਚੀਜੀ? ਚੀਜੀ ਦਾ ਨਾਂ ਤੇ ਦੱਸ।
ਉਹ।
ਉਹ ਕਿਹੜੀ ਆ? ਚੱਲ ਆ ਲੈ ਕੇ ਆਈਏ, ਆ ਲੈ ਕੇ ਆਈਏ। ਨਹੀਂ ਜਾਣਾ? ਕਿੱਥੇ ਆ? ਮੰਮਾ ਪਾਸ ਆ। ਚੱਲ ਆ ਚੱਲੀਏ। ਕਿੱਥੇ ਚੱਲਾਂ? ਇਹਨੂੰ ਚੁੱਕ ਚੁੱਕ ਕੇ ਤੇ ਪੈਲਸ ਵਾਲਿਆਂ ਦੇ ਛੱਡ ਆਈਏ।
ਕੀ ਆਂਦਾ ਤੈਨੂੰ ਇਹ?
ਮੰਮਾ ਇਹਦੀ ਤੇ ਹੈ ਨਹੀਂ ਇੱਥੇ।
ਮੈਂ ਤੈਨੂੰ ਕੀ ਆਖਿਆ?
ਹੱਪ ਕਰਦੇ ਇਹਨੂੰ।
ਇਹ ਤਾਂ ਕੁੱਤਾ ਹੀ ਹੈ, ਇਹ ਕੁੱਤਾ ਹੀ ਆ, ਵਾਕਿਆ ਗੱਲ ਠੀਕ ਆ।
ਕੋਈ ਨਹੀਂ, ਦੱਸਾਂਗੇ ਪਤਾ। ਚੱਲ ਆ ਇੱਧਰ ਆ ਜਾ।
ਇਹ ਕੁੱਤਾ ਆ, ਇਹ ਕੁੱਤਾ ਹੈ।
ਸ਼ੱਬੂ ਕੀ ਆ? ਸ਼ੱਬੂ, ਸ਼ੱਬੂ ਕੀ ਆ? ਸ਼ੱਬੂ ਕੀ ਆ? ਡੌਗੀ ਆਂਦੀ ਸ਼ੱਬੂ।
ਮੈਂ ਤਾਂ ਚਾਚੂ ਹਾਂ ਜਿੰਦ ਦਾ।
ਮੈਂ ਮਾਮੂ ਆ ਫਿਰ।
ਮਾਮੂ ਨੀ, ਕੁੱਤਾ ਹੈ, ਤੂੰ ਕੁੱਤਾ ਹੈ।
ਜਿੰਦ? ਗਿੰਦਰ ਮਾਮੂ ਕੀ ਆ?
ਮੈਂ ਚਾਚੂ ਹਾਂ।
ਗਿੰਦਰ ਮਾਮੂ ਕੀ ਆ? ਗਿੰਦਰ ਮਾਮੂ ਕੀ ਆ? ਇਹ
ਕੁੱਤਾ ਆ, ਇਹ ਕੁੱਤਾ।
ਰਮਨ ਕਹਿੰਦੀ ਰਹਿੰਦੀ ਨਾ, ਤਾਂ ਕਹਿੰਦੀ। ਚੱਲ ਇੱਧਰ ਆ, ਚੱਲ ਇੱਧਰ ਆ, ਮੰਮਾ ਤੋਂ ਚੱਲੀਏ।
ਤੂੰ ਕਿੱਡੇ ਵਲੌਗ ਬਣਾਉਂਦਾ ਇਹਦੇ ਸਾਰੇ ਗਵਾਚ ਜਾਂਦੇ, ਆਪੇ ਆਪੇ ਲਾਉਂਦਾ ਇਹਨੂੰ ਸਾਰਿਆਂ ਨੂੰ ਗਵਾਚ ਜਾਂਦੇ, ਅੱਗੇ ਤਾਇਆ ਬੜਾ ਹੁੰਦਾ।
ਕੀ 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 ਉਹ ਲੈਂਦੇ?
ਆ ਜਾ, ਵਲੌਗ ਬਣਾਉਂਦਾ ਕਿੱਡਾ।
ਆਂਦਾ ਗਵਾਚ ਜਾਂਦੇ, ਆਪੇ ਲੱਭਦਾ ਤੂੰ। ਚੰਗਾ ਫਿਰ ਬਾਏ, ਅਸੀਂ ਚੱਲੇ ਈ। ਬਾਏ। ਭੱਜ ਗਈ। ਓਏ ਐਨਕ ਸੁੱਟੀ ਜਾਨੀ ਆ। ਨਾ ਕਰ।
ਐਨਕ ਲਾ ਕੇ ਵਿਖਾ ਦੇ। ਤੋੜਤੀ ਵੀ ਐਨਕ ਇਹਨੇ। ਹਾਏ, ਨਾਨੂ ਹੁਣ ਗੁੱਸੇ ਹੋਊ। ਚੱਲ ਐਨਕ ਲਾ ਕੇ ਵਿਖਾ। ਲਾ ਕੇ ਵਿਖਾ। ਦੂਸਰੇ ਰੋਖ ਲੱਗਦੀ ਊ। ਓ ਤੇਰੀ, ਓ ਤੇਰੀ।
ਨਹੀਂ, ਨਿਗਾਹ ਦੀਆਂ ਐਨਕਾਂ ਲਾ ਦੇ, ਮੁੜ ਕੇ ਸਿਰ ਭਾਰਾ ਹੋਊਗਾ।
ਕਿ ਚੱਲਾਂ?
ਨਿਗਾਹ ਦੀਆਂ ਐਨਕਾਂ ਲਾ ਦੇ, ਅਸਰ ਪਊਗਾ ਗੁਰਪ੍ਰੀਤ।
ਨਹੀਂ, ਨਿਗਾਹ ਦੀਆਂ। ਕੁੱਤਾ। ਕੌਣ ਕੁੱਤਾ? ਸ਼ੱਬੂ ਕੁੱਤਾ। ਸ਼ੱਬੂ ਕੁੱਤਾ। ਸ਼ੱਬੂ ਕੁੱਤਾ। ਸ਼ੱਬੂ ਕੁੱਤਾ। ਸ਼ੱਬੂ ਕੁੱਤਾ।
ਆ ਸ਼ੱਬੂ ਕੁੱਤਾ।
ਜਸ਼ਨ ਕੁੱਤਾ।
ਗਿੰਦਰ ਕੁੱਤਾ।
ਕੁੱਤਾ ਕਨ।
ਆ ਸ਼ੱਬੂ ਕੁੱਤਾ।
ਕੁੱਤਾ।
ਸ਼ੱਬੂ ਕੁੱਤਾ।
ਸ਼ੱਬੂ ਕੁੱਤਾ। ਸਰਬਜੀਤ, ਸਰਬਜੀਤ ਕੁੱਤਾ।
ਆ ਸ਼ੱਬੂ ਕੁੱਤਾ।
ਕੁੱਤਾ।
ਉਹ ਅੱਗੇ ਆਂਦੀ ਆ। ਆ ਲਈਆਂ ਵਾਲਾ ਸ਼ੱਬੂ ਕੁੱਤਾ।
ਜਿੰਦ ਕੀ ਆ?
ਜਿੰਦ ਕੌਣ ਆ? ਜਿੰਦ ਕੌਰ ਕੌਣ ਆ?
ਜਿੰਦ ਕੀ ਆ?
ਆਂਦੀ ਜਿੰਦ ਮੰਮਾ।
ਕਹਿੰਦਾ ਗਾਲ ਕੱਢਣੀ ਕਿਹਨੇ ਸਿਖਾਈ ਤੈਨੂੰ? ਇਹ ਕਾਂਡੀ ਮੱਛੀਆਂ ਫੜਨੀ। ਗਾਲ ਕੱਢਣੀ ਕਿਹਨੇ ਸਿਖਾਈ? ਡਿੱਗ ਨਾ ਪਈਂ। ਜਿੰਦ, ਤੈਨੂੰ ਗਾਲ ਕੱਢਣੀ ਕਿਹਨੇ ਸਿਖਾਈ ਪਹਿਲਾਂ? ਪਾਪਾ ਨੇ? ਨਹੀਂ ਤਾਰਨਾ। ਪਹਿਲਾਂ ਦੱਸ ਗਾਲ ਕੱਢਣੀ ਕਿਹਨੇ? ਪਹਿਲਾਂ ਦੱਸ ਤੈਨੂੰ ਗਾਲ ਕਿਹਨੇ ਕੱਢਣੀ ਸਿਖਾਈ? ਪਾਪਾ ਨੇ? ਪਾਪਾ ਨੇ? ਸ਼ੱਬੂ ਨੇ ਗਾਲ ਕੱਢਣੀ ਸਿਖਾਈ ਕਿ ਕਿਹਨੇ ਸਿਖਾਈ? ਸ਼ੱਬੂ ਨੇ ਸਿਖਾਈ ਕਿ ਪਾਪਾ ਨੇ? ਨਹੀਂ ਡਿੱਗਦੀ। ਓਏ। ਆ ਜਾਂਦੀ ਰਹੀ ਊ। ਹੱਪਾ।
ਲੜਾਕੀ ਲੜਾਕੀ ਵੇ। ਹਾਈ। ਤੈਨੂੰ ਗਾਲ ਕੱਢਣੀ ਕਿੰਨੇ ਸਿਖਾਈ ਪਹਿਲਾਂ ਮੈਨੂੰ ਇਹ ਦੱਸ।
ਬਾਗੀ ਬਾਗੀ ਬਾਗੀ।
ਕਿੱਥੇ ਜਾਣਾ? ਕਿੱਥੇ ਜਾਣਾ? ਉਧਰ। ਕਿੱਥੇ ਜਾਣਾ? ਕਿੱਥੇ?